ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ Video ਸਾਂਝਾ ਕੀਤਾ ਵਿਰਸਾ ਸਿੰਘ ਵਲਟੋਹਾ ਹੁਣਾਂ ਨੇ। ਵਿਰਸਾ ਸਿੰਘ ਵਲਟੋਹਾ ਹੁਣਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ ਕਿਉਂਕਿ ਜਦੋਂ ਤਲਖੀ ਹੋਈ ਜਥੇਦਾਰ ਹੁਣਾਂ ਦੇ ਨਾਲ, ਔਰ ਹੁਣ ਉਹਨਾਂ ਨੇ Video ਸਾਂਝਾ ਕੀਤਾ ਵਿਰਸਾ ਸਿੰਘ ਵਲਟੋਹਾ ਹੁਣਾਂ ਨੇ, ਜਿਸ ਦੇ ਵਿੱਚ ਜਥੇਦਾਰ ਤੇ ਵਿਰਸਾ ਸਿੰਘ ਵਲਟੋਹਾ ਹੁਣਾਂ ਦੇ ਵਿਚਾਲੇ ਤਲਖੀ ਨਜ਼ਰ ਆ ਰਹੀ ਹੈ। ਜਥੇਦਾਰ ਨੂੰ ਵਿਰਸਾ ਸਿੰਘ ਵਲਟੋਹਾ ਪੁੱਛਦੇ ਆ ਕਿ ਬੀਜੇਪੀ ਨਾਲ ਤੁਹਾਡੀ ਸਾਂਝ ਹੈਗੀ ਹੈ, ਤਾਂ ਉਹ ਕਹਿੰਦੇ ਕਿ ਮੇਰੀ ਸਾਂਝ ਹੈਗੀ ਹੈ। ਵਾਇਰਲ ਵੀਡੀਓ ਦੇ ਵਿੱਚ ਇਹ ਚੀਜ਼ ਨਜ਼ਰ ਆ ਰਹੀ ਹੈ ਔਰ ਵਿਰਸਾ ਸਿੰਘ ਵਲਟੋਹਾ ਨੇ ਇਹ ਵੀਡੀਓ ਫੇਸਬੁੱਕ ਤੇ ਸਾਂਝਾ ਕੀਤਾ। ਤਾਂ ਵੱਡੀ ਖਬਰ ਇਸ ਵੇਲੇ ਦੀ, ਲਗਾਤਾਰ ਨਵੇਂ ਤੋਂ ਨਵੀਂ ਕੋਈ ਨਾ ਕੋਈ ਗੱਲ ਨਿਕਲ ਕੇ ਆਉਂਦੀ ਹੈ ਰੋਜ਼ ਕੁਛ ਨਾ ਕੁਛ, ਭਾਵੇਂ ਅਕਾਲੀ ਦਲ ਨਾਲ ਸੰਬੰਧਿਤ ਹੋਵੇ। ਪਿਛਲੇ ਦਿਨੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵਿਵਾਦਾਂ ਦੇ ਵਿੱਚ ਘਿਰ ਗਏ ਔਰ ਉਸ ਤੋਂ ਬਾਅਦ ਹੁਣ ਵਿਰਸਾ ਸਿੰਘ ਵਲਟੋਹਾ ਹੁਣਾਂ ਨੇ ਇਹ ਵੀਡੀਓ ਪੋਸਟ ਕਰ ਦਿੱਤਾ। ਸਭ ਤੋਂ ਪਹਿਲਾਂ ਉਹ ਵੀਡੀਓ ਦਿਖਾਉਂਦੇ ਹਾਂ ਔਰ ਉਸ ਤੋਂ ਬਾਅਦ ਫਿਰ ਚਰਚਾ ਕਰਾਂਗੇ ਪੂਰਾ ਵੀਡੀਓ ਹੈ ਕੀ। ਇੱਕ ਵਾਰ ਤੁਸੀਂ ਉਹ ਪੂਰਾ ਵੀਡੀਓ ਸੁਣ ਲਓ ਔਰ ਉਸ ਤੋਂ ਬਾਅਦ ਫਿਰ ਅਗਲੀ ਖਬਰ ਵੀ ਦੱਸਦੇ ਹਾਂ। ਤਾਂ ਵਿਰਸਾ ਸਿੰਘ ਵਲਟੋਹਾ ਹੁਣੀ ਵੀ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਨਾਲ ਵੀ ਫਿਰ ਗੱਲਬਾਤ ਕਰਾਂਗੇ, ਪਰ ਪਹਿਲਾਂ ਇੱਕ ਵਾਰ ਤੁਸੀਂ ਇਹ ਪੂਰਾ ਵੀਡੀਓ ਸੁਣ ਲਓ।
ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਆ।
ਹਾਂ, ਬਸ ਗੱਲ
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹ ਉਹਦਾ ਬਣ ਜਾਂਦਾ।
ਮੈਂ ਤਾਂ ਇਹੀ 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 ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ ਜੀ, ਹੋ ਗਿਆ ਸਾਬਤ। ਕਰ ਕਰੀ ਜਾਵੇ ਜੀ, ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ, ਦੱਸ।
ਜੇ ਉਹ ਆਗਿਆ ਕਰਦੇ ਆ ਜਿਹੜਾ ਕਰਕੇ ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ, ਇਹ ਤੁਹਾਡਾ
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਹੈ।
ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ।
ਆ ਰਹੀ ਹੈ ਜਿੱਥੇ ਵਿਰਸਾ ਸਿੰਘ ਵਲਟੋਹਾ ਹੁਣੀ ਪੁੱਛਦੇ ਆ ਕਿ ਬੀਜੇਪੀ ਨਾਲ ਤੁਹਾਡੀ ਸਾਂਝ ਹੈਗੀ ਹੈ, ਜਥੇਦਾਰ ਕਹਿੰਦੇ ਕਿ ਹਾਂ ਮੇਰੀ ਸਾਂਝ ਹੈਗੀ ਹੈ, ਮੈਂ ਤਾਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰਦਾ ਰਿਹਾ, ਗੱਲ ਕਰਦਾ, ਮੈਂ ਜਥੇਦਾਰ ਹਾਂ, ਇਹ ਗੱਲ ਕਹਿੰਦੇ ਆ। ਤਾਂ ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ, ਗੱਲਬਾਤ ਕਰਾਂਗੇ ਵਲਟੋਹਾ ਹੁਣਾਂ ਦੇ ਨਾਲ ਕਿ ਆਖਰਕਾਰ ਇਹ ਵੀਡੀਓ ਆਈ ਕਿੱਥੋਂ ਹੈ, ਕਿਉਂਕਿ ਜਿਹੜਾ ਵੀਡੀਓ ਰਿਕਾਰਡ ਬਕਾਇਦਾ ਤੌਰ ਤੇ ਹੋਇਆ ਸੀ, ਇਹ ਗੱਲ ਕਹੀ ਗਈ ਸੀ ਕਿ ਸਾਰੀ ਵੀਡੀਓ ਰਿਕਾਰਡਿੰਗ ਹੈਗੀ ਹੈ ਔਰ ਉਸ ਰਿਕਾਰਡਿੰਗ ਉਹ ਰਿਕਾਰਡਿੰਗ ਜਾਰੀ ਕਰਾਂਗੇ, ਪਰ ਉਹ ਜਾਰੀ ਤਾਂ ਨਹੀਂ ਹੋ ਪਾਈ। ਪਰ ਇਹ ਵੀਡੀਓ ਕੀ ਕਿਸੇ ਨੇ ਲੁੱਕ ਕੇ ਬਣਾਇਆ, ਕਿ ਵਲਟੋਹਾ ਹੁਣਾਂ ਦੇ ਕਿਸੇ ਬੰਦੇ ਨੇ ਬਣਾਇਆ ਸੀ ਜਾਂ ਕਿਸੇ ਹੋਰ ਬੰਦੇ ਨੇ ਬਣਾਇਆ, ਜਾਂ ਅੰਦਰ ਬੈਠਾ ਕਿਹੜਾ ਬੰਦਾ ਸੀਗਾ ਜਿਸ ਦੇ ਵੱਲੋਂ ਇਹ ਪੂਰਾ ਵੀਡੀਓ ਰਿਕਾਰਡ ਕਰ ਲਿਆ ਗਿਆ, ਔਰ ਜਾਂ ਫਿਰ ਇਹ ਉਸੇ ਹੀ ਰਿਕਾਰਡਿੰਗ ਦਾ ਇੱਕ ਪਾਰਟ ਕਿਸੇ ਦੇ ਵੱਲੋਂ ਸ਼ੇਅਰ ਕੀਤਾ ਔਰ ਇਹ ਕਿਵੇਂ ਸਾਹਮਣੇ ਆਇਆ। ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ। ਵਲਟੋਹਾ ਜੀ, ਸਵਾਗਤ ਹੈ ਤੁਹਾਡਾ pro punjab tv ਤੇ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ
ਵਲਟੋਹਾ ਜੀ, ਇੱਕ ਵੀਡੀਓ ਤੁਸੀਂ ਸਾਂਝਾ ਕੀਤਾ ਹੈ ਫੇਸਬੁੱਕ ਦੇ ਉੱਪਰ, ਇਹ ਵੀਡੀਓ ਕਿੱਥੋਂ ਆਇਆ ਹੈ ਵਾਇਰਲ? ਤੁਸੀਂ ਕਹਿ ਰਹੇ ਹੋ ਕਿ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਕਾਫੀ ਤਲਖੀ ਤੁਹਾਡੀ ਨਜ਼ਰ ਆ ਰਹੀ ਹੈ ਜਥੇਦਾਰ ਸਾਹਿਬ ਦੇ ਨਾਲ।
ਅਕਾਲ। ਵਿਕਰਮ, ਮੇਰੀ ਕੋਈ ਤਲਖੀ ਨਹੀਂ ਗੀ, ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀ ਤਲਖ ਜ਼ਰੂਰ ਨੇ।
ਜੀ।
ਲਗਭਗ ਪੌਣੇ ਦੋ ਘੰਟੇ ਮੇਰੀ ਪੇਸ਼ੀ ਹੋਈ ਹੈ।
ਹੂੰ
ਬੜੇ ਲੰਬੇ ਚੌੜੇ ਮੈਨੂੰ ਸਵਾਲ ਕੀਤੇ ਗਏ ਔਰ ਸਵਾਲ ਘੱਟ ਸੀ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਭਾਸ਼ਣ ਜ਼ਿਆਦਾ ਸੀਗਾ
ਹੂੰ
ਤੇ ਉਹ ਵੀ ਤਿੱਖਾ ਸੀਗਾ।
ਪੌਣੇ ਦੋ ਘੰਟੇ ਚੋਂ ਲਗਭਗ ਸਵੇ ਘੰਟੇ ਤੋਂ ਉੱਤੇ ਜਿਹੜਾ ਆ ਗਿਆਨੀ ਹਰਪ੍ਰੀਤ ਸਿੰਘ ਹੋਰੀ ਬੋਲੇ ਆ, ਜੇ ਵੀਡੀਓ ਸਾਰੀ ਸਾਹਮਣੇ ਆ ਜੇ।
ਹੂੰ
ਤੇ ਬਾਕੀ ਸਿੰਘ ਸਾਹਿਬਾਨ ਪੰਜ ਤੋਂ ਦਸ ਮਿੰਟ ਬੋਲੇ ਹੋਣਗੇ।
ਜੀ।
ਬਾਕੀ ਜਿੰਨਾ ਕੁ ਮੌਕਾ ਮਿਲਿਆ ਮੈਨੂੰ ਮਿਲਿਆ, ਮੈਂ ਉਹਦੇ ਵਿੱਚ ਆਪਦਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ, ਸਵਾਲਾਂ ਦੇ ਜਵਾਬ ਦੇਣ ਦੀ ਜਿਹੜੀ ਹੈ ਨਿਮਰਤਾ ਦੇ ਨਾਲ ਹੱਥ ਜੋੜ ਕੇ, ਭਾਵੇਂ ਇੱਥੇ ਆ ਜਿੰਨਾ ਕੁ ਕਲਿੱਪ ਇਹਦੇ ਚ ਮੇਰੇ ਹੱਥ ਜੁੜੇ ਨਹੀਂ, ਮੇਰੇ ਲਗਭਗ ਜਿਹੜਾ ਆ ਸਮੁੱਚੀ ਜਿਹੜੀ ਪੇਸ਼ੀ ਸੀ ਉਹ ਚ ਸੱਠ ਪਰਸੈਂਟ ਸਮੇਂ ਚ ਮੇਰੇ ਹੱਥ ਹੀ ਜੁੜੇ ਹੋਏ ਸੀ।
ਹੂੰ
ਔਰ ਮੈਂ ਇਸੇ ਕਰਕੇ ਮੰਗ ਕਰ ਰਿਹਾ ਕਿ ਇਹ ਤੇ ਕਲਿੱਪ ਜਿਹੜਾ ਬਹੁਤ ਛੋਟਾ ਜਿਹਾ ਸਾਹਮਣੇ ਆਇਆ ਹੈ, ਇਹਦੇ ਚੋਂ ਵੀ ਭਾਵੇਂ ਕਿ ਬਹੁਤ ਕੁਝ ਪਤਾ ਲੱਗਦਾ ਹੈ, ਪਰ ਫਿਰ ਵੀ ਜਿਹੜੀ ਸਾਰੀ ਵੀਡੀਓ ਸਾਹਮਣੇ ਆਉਣੀ ਚਾਹੀਦੀ ਹੈ ਕਿ ਜਿੰਨੇ ਵੀ ਕਲਿੱਪ ਜਾਰੀ ਕੀਤਾ ਉਹਦਾ ਕੀ ਮਕਸਦ ਆ, ਉਹ ਕੌਣ ਆ,
ਹੂੰ ਹੂੰ
ਉਹਨੇ ਕਿਉਂ ਇਹ ਜਾਰੀ ਕੀਤਾ ਹੈ। ਮੈਂ ਤੇ ਸਵੇਰੇ ਹੀ ਉੱਠ ਕੇ ਇਹ ਦੇਖਿਆ ਤੇ ਸੋਸ਼ਲ ਮੀਡੀਆ 'ਚ ਸੋਸ਼ਲ ਮੀਡੀਆ ਭਰਿਆ ਪਿਆ ਸੀਗਾ।
ਨਹੀਂ, ਤੁਹਾਨੂੰ ਇਹ WhatsApp ਤੇ ਮਿਲਿਆ ਜਾਂ Facebook ਤੇ ਕਿਸੇ ਨੇ ਪੋਸਟ ਕੀਤਾ ਸੀ ਜਾਂ ਕਿਸੇ ਹੋਰ ਮਾਧਿਅਮ ਰਾਹੀਂ ਮਿਲਿਆ ਇਹ ਵੀਡੀਓ?
ਨਹੀਂ, ਮੈਂ ਪਹਿਲੋਂ ਤੇ WhatsApp ਤੇ ਦੇਖਿਆ ਆ, ਕਿਉਂਕਿ ਮੈਂ ਸਵੇਰੇ ਇਹ ਜਿਹੜਾ ਮੇਰੇ ਇੱਕ ਸੱਜਣ ਨੇ ਬਹੁਤ ਪੁਰਾਣੇ ਤੇ ਬੜੇ ਲੰਬੇ ਸਮੇਂ ਤੋਂ ਮੈਨੂੰ ਹੁਕਮਨਾਮਾ ਭੇਜਦੇ ਨੇ ਬੰਗਲਾ ਸਾਹਿਬ ਦਾ ਤੇ ਸ਼੍ਰੀ ਦਰਬਾਰ ਸਾਹਿਬ ਦਾ, ਭਾਵੇਂ ਕਿ ਹੋਰ ਵੀ ਸੱਜਣ ਭੇਜਦੇ, ਮੈਂ ਇਕੱਲਾ ਉਹਨਾਂ ਦਾ ਹੀ ਹੁਕਮਨਾਮਾ ਜਿਹੜਾ ਆ ਉਹ ਸਤਿਕਾਰ ਦੇ ਨਾਲ ਪੜ੍ਹਦਾ ਆ।
ਹੂੰ ਜੀ। ਹੂੰ
ਤੇ ਉਹ ਮੈਂ ਪੜ੍ਹਨ ਤੋਂ ਬਾਅਦ ਮੈਂ ਦੇਖਿਆ ਵੀ ਕੁਝ ਸੱਜਣਾਂ ਦੇ ਜਿਹੜੇ ਆ WhatsApp ਸੀਗੇ, ਤੇ ਉਹ ਮੈਂ ਦੇਖਿਆ ਤੇ ਉਹਦੇ ਵਿੱਚ ਹੀ ਵੀਡੀਓ ਸੀਗੀ।
ਹੂੰ
ਤੇ ਮੈਂ ਫਿਰ ਜਿਹੜਾ ਜਦੋਂ ਫੇਸਬੁੱਕ ਖੋਲ੍ਹ ਕੇ ਦੇਖੀ, ਕਿਉਂਕਿ ਮੈਂ ਫੇਸਬੁੱਕ ਹੀ ਚਲਾਉਣਾ ਆ, ਤੇ ਫੇਸਬੁੱਕ ਦੇ ਵੀ ਵਿੱਚ ਵੀ ਵੱਡੇ ਪੱਧਰ ਤੇ ਜਿਹੜੀ ਆ ਪੋਸਟਾਂ ਪਾਈਆਂ ਹੋਈਆਂ ਸੀਗੀਆਂ।
ਹੂੰ
ਫਿਰ ਮੈਂ ਕਾਫੀ ਲੰਬਾ ਸਮਾਂ ਸੋਚਣ ਵਿਚਾਰਨ ਤੋਂ ਬਾਅਦ ਮੈਂ ਕਿਹਾ ਇਹ ਗੱਲ ਜ਼ਰੂਰ ਸਿੱਖ ਸੰਗਤ ਦੇ ਸਾਹਮਣੇ ਜਾਂ ਜਿਹੜਾ ਵੀਡੀਓ ਦੇਖਣ ਵਾਲਾ ਉਹਦੇ ਸਾਹਮਣੇ ਜਾਣੀ ਚਾਹੀਦੀ ਆ ਕਿ ਇਹ ਕਦੋਂ ਦੀ ਆ।
ਹੂੰ
ਮੈਂ ਸਿਰਫ ਉਹ ਦੱਸਣ ਵਾਸਤੇ ਕਿ ਇਹ ਮੇਰੀ ਪੇਸ਼ੀ ਦੀ ਪੰਦਰਾਂ ਅਕਤੂਬਰ ਦੀ ਵੀਡੀਓ ਆ,
ਹੂੰ
ਮੈਂ ਇਹ ਇਹ ਦੱਸਣ ਵਾਸਤੇ ਸਿਰਫ ਜਿਹੜਾ ਆ ਉਹ ਆਪਦੀ ਜਿਹੜੀ ਆ ਪੋਸਟ ਜਿਹੜੀ ਅਪਲੋਡ ਕੀਤੀ ਸੀਗੀ।
ਹੂੰ
ਬਾਕੀ ਤੁਸੀਂ ਉਹਦੇ ਚ ਜਿਸ ਰੂਪ ਚ ਸਿੰਘ ਸਾਹਿਬਾਨ ਦੇ ਸ਼ਬਦਾਂ ਦੀ ਵਰਤੋਂ ਆ, ਇਹ ਤਾਂ ਇਹ ਤਾਂ ਬਹੁਤ ਥੋੜ੍ਹਾ ਆ।
ਹੂੰ
ਉਹਨਾਂ ਨੇ ਤਾਂ ਬਹੁਤ ਕੁਛ ਜਿਹੜਾ ਆ ਸ਼ਬਦਾਂ ਦੀ ਵਰਤੋਂ ਕੀਤੀ ਆ। ਜੇ ਸਾਰੀ ਵੀਡੀਓ ਆ ਜਾਏ ਤਾਂ ਬਹੁਤ ਕੁਛ ਸਾਹਮਣੇ ਆ ਜਾਊਗਾ।
ਹੂੰ ਤੁਸੀਂ ਚਾਹੁੰਦੇ ਹੋ ਕਿ ਪੂਰਾ ਵੀਡੀਓ ਜਿਹੜਾ ਉਹ ਰਿਲੀਜ਼ ਹੋਣਾ ਚਾਹੀਦਾ?
ਹਾਂਜੀ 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 ਮੈਂ ਤਾਂ ਇਹੀ ਕਹਿਣਾ ਜੀ, ਉਹ ਸਾਰਾ ਵੀਡੀਓ ਰਿਲੀਜ਼ ਹੋਣਾ ਚਾਹੀਦਾ।
ਔਰ ਇਹ ਇਹ ਵੀਡੀਓ ਵਲਟੋਹਾ ਜੀ, ਇਹ ਵੀਡੀਓ ਕੀ ਤੁਹਾਨੂੰ ਲੱਗਦਾ ਕਿਸੇ ਨੇ ਮੋਬਾਈਲ ਤੇ ਬਣਾਇਆ ਜਾਂ ਇਹ ਕੈਮਰੇ, ਤੁਸੀਂ ਵੀ ਉੱਥੇ ਗਏ ਹੋ, ਆਮ ਤੌਰ ਤੇ ਬੰਦਾ ਦੇਖਦਾ ਹੀ ਹੈ ਭਾਈ ਮੇਰੇ ਲਈ ਮੈਨੂੰ ਰਿਕਾਰਡ ਕਰਨ ਲਈ ਕਿੱਥੇ ਕਿੱਥੇ ਕੈਮਰੇ ਲੱਗੇ, ਕਿੰਨੇ ਕੈਮਰੇ ਸੀਗੇ ਉੱਥੇ ਲੱਗੇ ਹੋਏ, ਕੀ ਉਹ ਕਿਸੇ ਕੈਮਰੇ ਦੀ ਲੋ ਕੁਆਲਿਟੀ ਰਿਲੀਜ਼ ਕੀਤੀ ਹੋਈ ਹੈ ਇਹ ਫੁਟੇਜ ਜਾਂ ਕਿੱਦਾਂ?
ਨਹੀਂ, ਇਹ ਤੇ ਮੈਂ ਤੇ ਇੰਨਾ ਟੈਕਨੀਕਲ ਹੈ ਨਹੀਂਗਾ, ਪਰ ਇੰਨਾ ਕਿਹਾ ਕਿ ਜਦੋਂ ਮੈਂ ਅੰਦਰ ਦਾਖਲ ਹੋਇਆ ਆ ਤੇ ਮੈਂ ਹੈਰਾਨ ਸੀਗਾ ਕਿ ਕੈਮਰੇ ਕੂਮਰੇ ਲੱਗੇ ਆ, ਪਤਾ ਨਹੀਂ ਇੱਕ ਲੱਗੇ ਸੀ, ਦੋ ਲੱਗੇ, I don't know.
ਹੂੰ ਹੂੰ
ਹਾਂਜੀ, ਇੰਨਾ ਮੈਂ ਧਿਆਨ ਨਾਲ ਨਹੀਂ ਦੇਖਿਆ, ਕਿਉਂਕਿ ਮੈਂ ਤਾਂ ਫਤਿਹ ਬੁਲਾ ਕੇ ਉੱਥੇ ਹੀ ਪਿੱਛੇ ਨੂੰ, ਪਿਛਲੇ ਪਾਸੇ ਨੂੰ ਪਿੱਛਾ ਕਰਕੇ ਬੈਠ ਗਿਆ ਸੀਗਾ।
ਹੂੰ ਹੂੰ
ਕੁਛ ਮੇਰੇ ਲਾਗੇ ਬੈਠੇ ਸੀਗੇ ਜਿਹੜੇ ਸਿੰਘ ਸਾਹਿਬਾਨ ਦੇ ਸਟਾਫ ਦੇ ਮੈਂਬਰ ਸੀਗੇ, ਤੇ ਕੁਛ ਅਜਿਹੇ ਸੱਜਣ ਸੀਗੇ ਜਿਨ੍ਹਾਂ ਨੂੰ ਮੈਂ ਨਹੀਂ ਜਾਣਦਾ, ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀ।
ਹੂੰ ਜੀ,
ਮੈਨੂੰ ਨਹੀਂ ਪਤਾ ਕਿ ਉਹ ਕੌਣ ਸੀ।
ਹੂੰ ਹੂੰ ਜੀ ਹੂੰ ਹੂੰ
ਹਾਂਜੀ, ਮੈਂ ਧਿਆਨ ਨਾਲ ਉਧਰ ਦੇਖਿਆ ਵੀ ਨਹੀਂਗਾ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ। ਹਾਂਜੀ, ਤੇ ਸ਼ਾਇਦ ਉਹਨਾਂ 'ਚ ਇੱਕ ਕੁੜੀ ਵੀ ਸੀਗੀ ਜਿਹੜੀ ਜਿਹੜੀ ਵੀਡੀਓਗ੍ਰਾਫੀ ਕਰਨ ਵਾਲਿਆਂ ਸੀਗੀ।
ਅੱਛਾ।
ਤੇ ਉਹ ਸੱਤ ਅੱਠ ਦਾ ਮਤਲਬ ਮੇਰੇ ਤੋਂ ਤੇ ਸਿੰਘ ਸਾਹਿਬਾਨ ਤੋਂ ਇਲਾਵਾ ਪੰਜ ਸੱਤ ਅੱਠ ਜਣੇ ਹੋਣਗੇ ਘੱਟੋ ਘੱਟ, ਇਸ ਤੋਂ ਵੱਧ ਭਾਵੇਂ ਹੋਣ, ਜਿਹੜੇ ਅੰਦਰ ਸੀਗੇ।
ਹੂੰ ਹੂੰ ਹੂੰ
ਤੇ ਮੈਂ ਤਾਂ ਇਕੱਲਾ ਸੀਗਾ, ਨਾ ਤਾਂ ਮੇਰੇ ਕੋਲ ਕੋਈ ਮੋਬਾਈਲ ਸੀਗਾ, ਮੈਂ ਤਾਂ ਸਿਰਫ ਕਾਗਜ਼ ਲੈ ਕੇ ਗਿਆ ਸੀਗਾ।
ਹੂੰ ਜੀ ਹੂੰ
ਤੇ ਉੱਥੇ ਹੁਣ ਇਹ ਉਸ ਵੀਡੀਓ ਦਾ ਹਿੱਸਾ ਆ, ਉਹਦਾ ਕਿਸੇ ਨੇ ਕਲਿੱਪ ਕੱਢ ਕੇ ਜਾਰੀ ਕੀਤਾ, ਪਰ ਇਹ ਤੇ ਸਾਰਾ ਕੁਝ ਸਿੰਘ ਸਾਹਿਬਾਨ ਦੀ ਕਸਟਡੀ ਦੇ ਵਿੱਚ ਸੀਗਾ।
ਹੂੰ ਹੂੰ
ਹਾਂਜੀ, ਤੇ ਮੇਰਾ ਨਹੀਂ ਖਿਆਲ ਇਸ ਤਰ੍ਹਾਂ ਹੋ ਸਕਦਾ, ਪਰ ਫਿਰ ਵੀ ਜੇ ਕਿਤੇ ਹੋਇਆ ਆ ਤੇ ਕਿਹਨੇ ਕੀਤਾ, ਕਿਉਂ ਕੀਤਾ, ਕੀ ਮਕਸਦ ਹੈ, ਇਹ ਇਹ ਤੇ ਗੱਲ ਸਾਰੀ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗ ਸਕਦਾ।
ਹੂੰ ਹੂੰ
ਤੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਕਿਸੇ ਨੇ ਅੰਦਰ ਹੀ ਕਿਸੇ ਨੇ ਜਿਹੜਾ ਆ ਕੋਈ ਮੋਬਾਈਲ ਤੇ ਇਹ ਵੀਡੀਓ ਬਣਾਈ, ਕਿਉਂਕਿ ਇਹਨਾਂ ਕਿਹਾ ਕਿ ਐਚ ਡੀ ਦੀ ਜਿਹੜੀ ਇਹ ਕੁਆਲਿਟੀ ਆ ਉਹਨੂੰ ਤੁਸੀਂ ਤਾਂ ਸਾਡੇ ਤੋਂ ਵੱਧ ਸਮਝਦੇ ਜੀ, ਮਾੜਾ ਮੋਟਾ ਅਸੀਂ ਵੀ ਸਮਝਦੇ ਹਾਂ।
ਹੂੰ ਹੂੰ
ਇਹ ਐਚ ਡੀ ਦੀ ਕੁਆਲਿਟੀ ਤੇ ਹੈ ਨਹੀਂ ਜਿਹੜੀ ਇਹ ਵੀਡੀਓ ਆ, ਕੁਛ ਵੀਡੀਓ ਜਿਹੜੀ ਹਿੱਲ ਵੀ ਰਹੀ ਹੈ ਜਿਵੇਂ ਹੱਥ ਨਾਲ ਬਣਾਈ ਹੁੰਦੀ ਹੈ।
ਹੂੰ ਹੂੰ ਹੂੰ
ਹਾਂਜੀ, ਤੇ ਹੁਣ ਇਹ ਕਿਹਨੇ ਬਣਾਈ ਆ, ਕੀ ਉੱਥੇ ਜਿਹੜਾ ਅੰਦਰ ਸਟਾਫ ਸੀਗਾ ਉਹਨਾਂ ਚੋਂ ਕਿਸੇ ਨੇ ਵੀਡੀਓਗ੍ਰਾਫੀ ਤੋਂ ਇਲਾਵਾ ਜਿਹੜਾ ਆ ਕੈਮਰੇ 'ਚ ਅਹ ਸਿੰਘ ਸਾਹਿਬਾਨਾਂ ਦੀ ਬੇਧਿਆਨੀ ਦੇ ਵਿੱਚ ਬਣਾ ਲਈ ਹੈ।
ਹੂੰ ਅੱਛਾ ਵਲਟੋਹਾ ਜੀ, ਚਲੋ ਇਹ ਇਹ ਗੱਲਾਂ ਇੱਕ ਪਾਸੇ ਨੇ, ਜਿਹੜੀ ਗੱਲ ਤੁਹਾਨੂੰ ਜਥੇਦਾਰ ਹੋਣਾਂ ਦੀ ਕਿਹੜੀ ਗੱਲ ਤੇ ਇਤਰਾਜ਼ ਸੀ?
ਹਾਂਜੀ, ਇਹ ਤੇ
ਕਿ ਪ੍ਰਧਾਨ ਮੰਤਰੀ ਨਾਲ ਗੱਲ ਹੁੰਦੀ ਇਸ ਗੱਲ ਤੇ, ਜਾਂ ਤੁਸੀਂ ਉਹਨਾਂ ਨੂੰ ਵੈਸੇ ਪੁੱਛਿਆ ਵੀ ਹੈ ਕਿ ਬੀਜੇਪੀ ਦੇ ਨਾਲ ਤੁਹਾਡੀ ਸਾਂਝ ਹੈਗੀ, ਇਹ ਵੀ ਸਪਸ਼ਟ ਕਰ ਦਿਓ।
ਨਹੀਂ ਵਿਕਰਮ, ਮੈਨੂੰ ਜਿਹੜਾ ਸੱਦਿਆ ਗਿਆ ਸੀ ਨਾ ਜੀ, ਮੈਂ ਇੱਕ ਪੋਸਟ ਪਾਈ ਸੀ ਵੀ ਚਰਚੇ ਨੇ ਕਿ ਸੁਖਬੀਰ ਸਿੰਘ ਬਾਦਲ ਵਾਲੇ ਮਸਲੇ 'ਚ ਬੀਜੇਪੀ ਜਿਹੜਾ ਆ ਉਹ ਦਬਾਅ ਬਣਾ ਰਹੀ ਹੈ।
ਹੂੰ
ਉਹ ਸਿੰਘ ਸਾਹਿਬਾਨ ਨੇ ਮਹਿਸੂਸ ਕੀਤਾ ਕਿ ਸ਼ਾਇਦ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਕਿ ਸਾਡੇ ਉੱਤੇ ਦਬਾਅ ਆ।
ਜੀ, ਹੂੰ
ਉਹਨਾਂ ਨੇ ਮੈਨੂੰ ਤਲਬ ਕੀਤਾ ਕਿ ਇਸ ਸੰਬੰਧੀ ਆਪਦਾ ਜਿਹੜਾ ਪੱਖ ਰੱਖੋ, ਸਪਸ਼ਟੀਕਰਨ ਦਿਓ।
ਹੂੰ
ਮੈਂ ਆਪਦਾ ਸਪਸ਼ਟੀਕਰਨ ਲਿਖਤੀ ਰੂਪ ਚ ਵੀ ਲੈ ਕੇ ਗਿਆ, ਉਹ ਮੈਂ ਸਬਮਿਟ ਕੀਤਾ।
ਹੂੰ
ਸਬੂਤ ਜਿਹੜੇ ਸੀ ਮੇਰੇ ਕੋਲੇ ਉਹ ਸਾਰੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਰੇ ਸੀਗੇ, ਉਹ ਮੈਂ ਸਬਮਿਟ ਕਰਤੇ।
ਹੂੰ
ਹੋਰ ਮੈਂ ਕਿਸੇ ਸਿੰਘ ਸਾਹਿਬਾਨ ਬਾਰੇ ਕੁਛ ਨਹੀਂ, ਮੈਂ ਸਿਰਫ ਉਹਨਾਂ ਬਾਰੇ ਹੀ ਗੱਲ ਕੀਤੀ ਸੀਗੀ।
ਜੀ ਹੂੰ
ਪਹਿਲੀ ਤਾਂ ਗੱਲ ਹੈ ਕਿ ਚਲੋ ਮੈਨੂੰ ਕੋਈ ਇਤਰਾਜ਼ ਨਹੀਂ, ਹੁਣ ਜੋ ਹੋਣਾ ਸੀ ਹੋ ਗਿਆ, ਕਿ ਜਿਸ ਸਿੰਘ ਸਾਹਿਬਾਨ ਨੂੰ ਲੈ ਕੇ ਮੇਰੇ ਸਵਾਲ ਨੇ, ਹਾਂਜੀ ਜੇ ਉਹੀ ਸੁਣਵਾਈ ਕਰਨਗੇ ਤੇ ਮੇਰਾ ਖਿਆਲ ਹੈ ਕਿ ਦੁਨੀਆ ਦੇ ਕਿਤੇ ਵੀ ਇਹ ਅਜਿਹਾ ਹੈ ਨਹੀਂ।
ਜੀ,
ਪਹਿਲੋਂ ਵੀ ਕਈ ਸਿੰਘ ਸਾਹਿਬਾਨ ਦੇ ਉੱਤੇ ਕੋਈ ਗੱਲ ਜੇ ਚੱਲਦੀ ਰਹੀ ਤੇ ਉਸ ਮੀਟਿੰਗ 'ਚ ਨਹੀਂ ਬਹਿੰਦੇ ਰਹੇ। ਇਹ ਮੇਰੀ ਮੀਟਿੰਗ 'ਚ ਸਾਰੀ ਸੁਣਵਾਈ ਇਹਨਾਂ ਨੇ ਕੀਤੀ ਹੈ। ਜਿਸ ਤਰ੍ਹਾਂ ਮੈਂ ਸ਼ਾਇਦ ਪਹਿਲੋਂ ਵੀ ਜ਼ਿਕਰ ਕੀਤਾ ਹੈ ਕਿ ਲਗਭਗ ਪੌਣੇ ਦੋ ਘੰਟੇ ਦੀ ਰਿਕਾਰਡਿੰਗ ਦੇ ਵਿੱਚੋਂ ਸਵਾ ਘੰਟੇ ਦੇ ਉੱਤੇ ਇਕੱਲੇ ਇਹੀ ਬੋਲੇ ਨੇ, ਜਿਹ 'ਚ ਸਵਾਲ ਵੀ ਹੈਗੇ ਸੀ ਪਰ ਜ਼ਿਆਦਾ ਭਾਸ਼ਣ ਸੀਗਾ ਤੇ ਭਾਸ਼ਣ ਵੀ ਕੌੜਾ ਸੀਗਾ, ਤਿੱਖਾ ਸੀਗਾ। ਹੁਣ ਤੁਸੀਂ ਇਹਦੇ 'ਚ ਹੀ ਦੇਖ ਲਓ ਕਿ ਇੱਕ ਤਰ੍ਹਾਂ ਅਕਾਲੀਆਂ ਨੂੰ ਸਾਲੇ ਉਹਦੀ ਗੱਲ ਕੱਢ ਰਿਹਾ। ਹੁਣ ਸਾਲੇ ਹੋਏ ਦਾ ਮਤਲਬ ਕਿ ਤੁਹਾਡੀ ਭੈਣ ਨਾਲ ਮੇਰਾ ਰਿਸ਼ਤਾ ਆ। ਹਾਂਜੀ, ਇਹ ਇੱਕ ਛੋਟੀ ਜਿਹੀ ਗੱਲ ਤਾਂ ਹੈ ਨੀ ਗੀ, ਮੈਂ ਤਾਂ ਉਹ ਵੀ ਝੋਲੀ 'ਚ ਪਾ ਕੇ ਆ ਗਿਆ। ਇੱਕ ਨਾ ਨਹੀਂ, ਘੱਟੋ ਘੱਟ ਮੇਰਾ ਖਿਆਲ ਦਰਜਨ ਵਾਰ ਇਹਨਾਂ ਨੇ ਭੈਣ ਚੋ ਤੇ ਸਾਲੇ ਉਹਦੇ ਸ਼ਬਦ ਦੀ ਵਰਤੋਂ ਕੀਤੀ ਹੈ।
ਚਲੋ ਤੁਸੀਂ ਇਹ ਸ਼ਬਦ ਨਾ ਵਰਤੋ, ਇਹ ਗਾਲਾਂ ਦਾ ਇਹ, ਕਿਉਂਕਿ ਔਨ ਏਅਰ ਬਹੁਤ ਸਾਰੇ ਲੋਕ ਸੁਣ ਰਹੇ ਨੇ। ਹੂੰ
ਨਹੀਂ ਚਲੋ ਮੈਂ ਕਿਉਂਕਿ ਜਿਹੜੀ ਜਿਹੜੀ ਗੱਲ ਕੱਲ ਨੂੰ ਸਾਹਮਣੇ ਆਉਣੀ ਆ, ਮੈਂ ਆਪ ਮਹਿਸੂਸ ਕਰਦਾ ਕਿ ਅਜਿਹੇ ਸ਼ਬਦ ਦੀ ਵਰਤੋਂ ਨਹੀਂ ਹੋਣੀ ਚਾਹੀਦੀ। ਹਾਂਜੀ, ਤੇ ਇਹ 'ਚ ਕੋਈ ਦਰਾਮਾ ਨਹੀਂ ਹੈ ਕਿ ਸਾਡੀ ਫਿਤਰਤ ਹੈ ਪੰਜਾਬੀਆਂ ਦੀ ਕਿ ਮੂੰਹੋਂ ਨਿਕਲ ਜਾਂਦਾ ਹੈ, ਪਰ ਉਸ ਸਥਾਨ ਤੇ ਜਿਹੜਾ ਤਖਤ ਸਾਹਿਬ ਦੇ ਹਦੂਦ ਦੇ ਵਿੱਚ ਸੁਣਵਾਈ ਕਰਦੇ ਸਮੇਂ ਕਿਸੇ ਸਿੱਖ ਦੀ, ਉਸ ਸਮੇਂ ਅਜਿਹੇ ਸ਼ਬਦਾਂ ਦੀ ਵਰਤੋਂ ਜਿਹੜੀ ਹੈ, ਮੈਂ ਨਹੀਂ ਸਮਝਦਾ ਕਿ ਕਿਸੇ ਵੀ ਤਰ੍ਹਾਂ ਗੁਰਮਤਿ ਦੇ ਅਨੁਕੂਲ ਆ ਜਾਂ ਗੁਰਮਤਿ ਦੇ ਅਨੁਸਾਰ ਆ। ਇਹ ਤਾਂ ਹੁਣ ਸਿੰਘ ਸਾਹਿਬਾਨ ਨੇ ਦੇਖਣਾ ਆ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਸਿੱਖ ਪੰਥ ਨੇ ਕਿ ਉਸ ਸਿੰਘ ਸਾਹਿਬਾਨ ਦੀ ਇਸ ਕਲਿੱਪ ਨੂੰ, ਅਜੇ ਕਿ ਕਲਿੱਪ ਹੈ, ਪੂਰੀ ਵੀਡੀਓ ਆ ਜਾਏ ਤੇ ਬਹੁਤ ਕੁਝ ਸਾਹਮਣੇ ਆਵੇ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਬੇਟੇ ਦੇ ਵਿਆਹ ਤੇ ਜਾਣ ਨੂੰ ਲੈ ਕੇ ਵੀ ਕਿ ਮੈਂ ਕਿਹਾ ਜਿਸ ਕਾਂਗਰਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹੇ ਢੇਰੀ ਕੀਤਾ ਹੋਵੇ, ਉਹਦਾ ਪੰਜਾਬ ਦਾ ਨੁਮਾਇੰਦਾ ਜਿਹੜਾ ਮੁੱਖ ਮੰਤਰੀ ਹੈ, ਉਹਦੇ ਵਿਆਹ ਤੇ ਜਾਣਾ, ਮੈਂ ਜਥੇਦਾਰ ਸਾਹਿਬ ਮੈਨੂੰ ਮੈਨੂੰ ਮਹਿਸੂਸ ਹੁੰਦਾ। ਚਲੋ ਉਹਨਾਂ ਨੇ ਕਿਹਾ ਜੀ ਮੇਰੀ ਚੰਨੀ ਨਾਲ ਯਾਰੀ ਆ, ਮੇਰੀ ਚੰਨੀ ਨਾਲ ਸਾਂਝ ਆ, ਮੈਨੂੰ ਅੱਜ ਵੀ ਚੰਨੀ ਮਿਲਦਾ, ਅੱਜ ਵੀ ਮੈਨੂੰ ਚੰਨੀ ਫੋਨ ਕਰਦਾ। ਹਾਂਜੀ, ਫਿਰ ਮੈਂ ਕਿਹਾ ਜੀ ਕਿਸੇ ਇਹ ਬੇਅਮਰਤੀਏ ਤੇ ਪਤਤ ਦੀ ਪਤਤ ਦੀ ਆਨੰਦ ਕਾਰਜ ਦੀ ਅਰਦਾਸ ਕਰਨਾ, ਮੈਂ ਕਿਹਾ ਜੀ ਇਹ ਇਹ ਤਾਂ ਗੁਰਮਤਿ ਤੋਂ ਬਹੁਤ ਦੂਰ ਹੈ। ਕਹਿੰਦੇ ਤੁਹਾਨੂੰ ਪਤਾ ਆ ਕਿ ਮੈਨੂੰ ਕਿਸ ਮਜਬੂਰੀ 'ਚ ਅਰਦਾਸ ਕਰਨੀ ਪਈ? ਹੁਣ ਮੈਨੂੰ ਨਹੀਂ ਪਤਾ ਕਿ ਕਿਹੜੀ ਤੋਪ ਉਹਨਾਂ ਤੇ ਬੀੜੀ ਸੀਗੀ ਕਿ ਮਜਬੂਰੀ 'ਚ ਉਹਨਾਂ ਤੋਂ ਅਰਦਾਸ ਕਰਵਾਈ, ਉਹ ਵੀ ਪਤਤ ਦੀ ਤੇ ਉਹ ਵੀ ਕਾਂਗਰਸੀ ਮੁੱਖ ਮੰਤਰੀ ਦੇ ਮੁੰਡੇ ਦੀ। ਹਾਂਜੀ, ਉਹ ਕਾਫੀ ਗੱਲਾਂ ਉੱਥੇ ਹੋਈਆਂ ਜੀ, ਬਹੁਤ ਕੁਝ ਹੋਇਆ। ਉਹਨਾਂ ਨੇ ਕਿਹਾ ਜੀ ਰਾਘਵ ਚੱਢੇ ਨਾਲ ਮੇਰੇ ਪਰਿਵਾਰਕ ਸੰਬੰਧ ਨੇ, ਉਹਨਾਂ ਦੀ ਮਾਂ ਮੇਰਾ ਜਿਹੜਾ ਬਹੁਤ ਸਤਿਕਾਰ ਕਰਦੀ ਆ, ਮੇਰੀ ਭਗਵੰਤ ਮਾਨ ਦੇ ਨਾਲ ਸਾਂਝ ਹੈ, ਭਗਵੰਤ ਮਾਨ ਮੇਰੇ ਕੋਲੇ ਆਉਂਦਾ ਜਾਂਦਾ ਰਹਿੰਦਾ ਆ, ਮੈਨੂੰ ਫੋਨ ਕਰਦਾ ਆ, ਮੈਂ ਉਹਦਾ ਹਾਲ ਚਾਲ ਪੁੱਛਦਾ ਆ, ਮੇਰੀ ਕੈਪਟਨ ਅਮਰਿੰਦਰ ਸਿੰਘ ਨਾਲ ਰਹੀ। ਮੈਂ ਫਿਰ ਉੱਥੇ ਵੀ ਗੱਲ ਕੀਤੀ ਸੀ ਬਾਕੀ ਸਿੰਘ ਸਾਹਿਬਾਨ ਨੂੰ ਜੀ, ਮੈਂ ਜੀ ਮੈਂ ਕਿਹਾ ਕਾਂਗਰਸ ਨਾਲ ਇਹਨਾਂ ਦੀ ਸਾਂਝ ਹੈ,
ਹੂੰ
ਆਮ ਆਦਮੀ ਸਰਕਾਰ ਦੇ ਨਾਲ ਇਹਨਾਂ ਦੀ ਸਾਂਝ ਹੈ, ਬੀਜੇਪੀ ਨਾਲ ਇਹਨਾਂ ਦੀ ਸਾਂਝ, ਜਿੰਨੀਆਂ ਸੱਤੇ ਸੱਤਾਧਾਰੀ ਪਾਰਟੀਆਂ ਨੇ ਜਾਂ ਪਾਰਟੀਆਂ ਰਹੀਆਂ ਨੇ, ਮੈਂ ਕਿਹਾ ਤੁਹਾਡੀ ਵੀ ਹੈਗੀ ਹੈ?
ਹੂੰ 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 ਹੂੰ
ਆਂਦੇ ਨਹੀਂ।
ਹੂੰ
ਮੈਂ ਕਿਹਾ ਜੀ ਤੁਹਾਨੂੰ ਵੀ ਕਦੀ ਕਿਸੇ ਦਾ ਫੋਨ ਆਇਆ?
ਹੂੰ
ਆਂਦੇ ਨਹੀਂ। ਤੇ ਮੈਂ ਕਿਹਾ ਜੀ ਫਿਰ ਇਕੱਲੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਕਿਉਂ ਆਉਂਦੇ ਆ?
ਹੂੰ ਨਹੀਂ ਠੀਕ ਹੈ, ਉਹ ਵੱਡੇ ਪਦਵੀ ਪਦਵੀ ਉਹਨਾਂ ਦੀ ਵੱਡੀ ਹੈ, ਹੋ ਸਕਦਾ ਕੋਈ ਚਲੋ ਸਤਿਕਾਰ ਵਾਸਤੇ ਫੋਨ ਕਰਦੇ ਹੋਣ।
ਉੱਥੇ ਚੁੱਪ ਸੀਗੇ ਬਾਕੀ ਸਾਰੇ।
ਦੇਸ਼ ਦਾ ਪ੍ਰਧਾਨ ਮੰਤਰੀ ਚਲੋ ਸਾਡੇ ਜਥੇਦਾਰ ਨੂੰ ਫੋਨ ਕਰਦਾ ਹੈ ਹਾਲ ਚਾਲ ਜਾਣਨ ਲਈ, ਤਾਂ ਇਹਦੇ 'ਚ ਵਲਟੋਹਾ ਜੀ ਕੋਈ ਮਾੜੀ ਗੱਲ ਵੀ ਨਹੀਂ ਹੈ ਨਾ ਫਿਰ।
ਜਿੰਨਾ ਕੁ ਮੈਂ ਸਮਝਦਾ ਜੀ, ਨਾ ਤਾਂ ਸਾਡੇ ਜਥੇਦਾਰ ਸਾਹਿਬ ਦਾ ਫਰਜ਼ ਬਣਦਾ ਆ ਜਿੰਨਾ ਚਿਰ ਕੌਮ ਦੀ ਪ੍ਰਵਾਨਗੀ ਨਾ ਹੋਵੇ ਜਾਂ ਕੌਮ ਦੇ ਸਾਹਮਣੇ ਨਾ ਹੋਵੇ, ਕੌਮ ਦੀਆਂ ਅੱਖਾਂ ਦੇ ਸਾਹਮਣੇ ਜਥੇਦਾਰ ਸਾਹਿਬਾਨ ਗੱਲ ਕਰ ਸਕਦੇ ਆ।
ਹਾਂ
ਕੌਮ ਤੋਂ ਉਹਲੇ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਗੱਲ ਕਰਨਾ ਮੁਨਾਸਬ ਨਹੀਂ, ਜਾਇਜ਼ ਨਹੀਂ।
ਹਾਂ
ਅਸੀਂ ਬਾਬੇ ਜਰਨੈਲ ਸਿੰਘ ਉਹਨਾਂ ਦੀ ਸੰਗਤ ਕੀਤੀ ਆ, ਉਹ ਕਹਿੰਦੇ ਹੁੰਦੇ ਸੀਗੇ ਕਿ ਜਿਹੜੀ ਸੱਤਾ ਆ ਉਹਦਾ ਝਲਕਾਰਾ ਜਿਹੜਾ ਆ ਉਹ ਜਿਹੜਾ ਆ ਜਿਹੜਾ ਅਹ ਧਰਮੀ ਸਿੱਖ ਆ ਉਹਨੂੰ ਕਬੂਲ ਨਹੀਂ ਕਰਨਾ ਚਾਹੀਦਾ।
ਹਾਂ ਹਾਂ
ਹਾਂਜੀ, ਦਿੱਲੀ ਦੇ ਨਾਲ ਤੇ ਦਿੱਲੀ ਦੇ ਨਾਲ ਤੇ ਸਾਡੇ ਭਾਵੇਂ ਕਾਂਗਰਸੀ, ਹਾਂਜੀ, ਉਹਨਾਂ ਨਾਲ ਤੇ ਜਿਸ ਤਰ੍ਹਾਂ ਦੇ ਸਾਡੇ ਰਹੇ ਆ ਉਹ ਤਾਂ ਕਿਸੇ ਨੂੰ ਉਹਦਾ ਹੀ ਨਹੀਂ।
ਹੂੰ
ਤੇ ਬੀਜੇਪੀ ਨਾਲ ਵੀ ਜਿਸ ਤਰ੍ਹਾਂ ਹੁਣ ਇਹ ਕਹਿੰਦੇ ਕਿ ਮੇਰੀ ਬੜੀ ਸਾਂਝ ਹੈ, ਤੇ ਮੈਂ ਉੱਥੇ ਵੀ ਗੱਲ ਕੀਤੀ ਸੀ। ਮੈਂ ਤੇ ਵੀ
ਨਹੀਂ, ਉਹਨਾਂ ਨੇ ਫਿਰ ਤੁਹਾਡੀ ਪਾਰਟੀ ਦਾ ਵੀ ਜ਼ਿਕਰ ਕੀਤਾ ਕਿ ਤੁਹਾਡੇ ਬੰਦੇ ਵੀ ਫੋਨ ਕਰਦੇ ਰਹੇ ਆ, ਤੁਹਾਡੇ ਵੀ ਤਾਂ ਪਾਰਟੀ ਦੇ, ਫਿਰ ਤੁਹਾਡੀ ਪਾਰਟੀ ਦਾ ਭਾਈਵਾਲ ਰਹੀ ਹੈ, ਇਸ ਚੀਜ਼ ਦਾ ਵੀ ਜ਼ਿਕਰ ਉਹਨਾਂ ਨੇ ਵੀ ਕੀਤਾ। ਖੈਰ ਇਹ ਹੈ ਵੀ ਗੱਲ।
ਦੇਖੋ, ਗੱਲ ਇਹ ਆ ਕਿ ਜਿਹੜੀ ਅਕਾਲੀ ਦਲ ਦੀ ਸਾਂਝ ਹੈ ਉਹ ਸਾਹਮਣੇ ਹੈ, ਪ੍ਰਤੱਖ ਹੈ,
ਹੂੰ ਹੂੰ
ਕਿਸੇ ਤੋਂ ਉਹਲੇ ਨਹੀਂ ਗੀ।
ਹੂੰ
ਔਰ ਕੌਣ ਗੱਲਬਾਤ ਕਰਦਾ ਆ, ਕੌਣ ਨਹੀਂ ਕਰਦਾ, ਇੱਕ ਰਾਜਨੀਤਿਕ ਬੰਦਾ ਜੇ ਗੱਲ ਕਰਦਾ ਵੀ ਆ ਉਹ ਗੱਲ ਹੋਰ ਹੈ।
ਹੂੰ ਹੂੰ
ਸਾਡੇ ਤਖਤਾਂ ਦੇ ਜਥੇਦਾਰ ਜੇ ਇਸ ਰੂਪ 'ਚ ਗੱਲ ਕਰਨਗੇ ਤੇ ਉਹ ਮੈਂ ਨਹੀਂ ਸਮਝਦਾ ਕਿ ਸਾਡੀ ਜਿਹੜੀ ਇਹ ਮਤਲਬ ਗੈਰਤ ਹੈ, ਹਾਂਜੀ, ਉਹ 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 ਜਿਹੜੀ ਆ ਮਤਲਬ ਜਿਹੜੀ ਆ ਉਹ ਉਹਦੇ ਉੱਤੇ ਕੁਦਰਤੀ ਹੈ ਕਿ ਕਿਸੇ ਨਾ ਕਿਸੇ ਰੂਪ 'ਚ ਜਿਹੜਾ ਆ ਅਗਲੇ ਮਹਿਸੂਸ ਕਰਦੇ ਹੋਣਗੇ, ਲੈ ਯਾਰ ਇਹਨਾਂ ਜਥੇਦਾਰ ਤੇ ਸਾਡੇ ਨਾਲ ਗੱਲਾਂ ਕਰਦਾ ਫਿਰਦਾ, ਇਹੀ ਗੱਲ ਹੋਊਗੀ।
ਹੂੰ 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 ਨਹੀਂ ਪਰ ਠੀਕ ਹੈ ਜਥੇਦਾਰ ਜੇ ਪ੍ਰਧਾਨ ਮੰਤਰੀ ਨਾਲ, ਵਲਟੋਹਾ ਜੀ ਪ੍ਰਧਾਨ ਮੰਤਰੀ ਵੀ ਇੱਕ ਵੱਡਾ ਅਹੁਦਾ ਦੇਸ਼ ਨੂੰ ਚਲਾ ਰਹੇ ਆ ਉਹ, ਔਰ ਜੇ ਜਥੇਦਾਰ ਕੋਈ ਹਾਲ ਚਾਲ ਜਾਣ ਰਿਹਾ ਜਥੇਦਾਰ ਦਾ, ਤਾਂ ਇਹਦੇ ਚ ਤੁਹਾਨੂੰ ਲੱਗਦਾ ਕੋਈ ਮਾੜੀ ਗੱਲ ਹੈਗੀ ਹੈ ਵੈਸੇ?
ਇਹ ਕਹਿੰਦੇ
ਕਿਉਂਕਿ ਉਹ ਕਹਿੰਦੇ ਕਿ ਜੇ ਹਾਲ ਚਾਲ ਜਾਣਨਾ ਜਾਂ ਹੋ ਸਕਦਾ ਕਿਸੇ ਤਰ੍ਹਾਂ ਦਾ ਕੋਈ ਕੌਮ ਲਈ ਡਿਸੀਜਨ ਕਰਾਉਣਾ ਹੈ, ਕੋਈ ਕੋਈ ਮਸਲਾ ਹੱਲ ਕਰਵਾਉਣਾ ਹੈ, ਤਾਂ ਠੀਕ ਹੈ ਗੱਲ ਜਾਇਜ਼ ਵੀ ਹੈ, ਇਹਦੇ ਚ ਕੋਈ ਗਲਤ ਗੱਲ ਤਾਂ ਨਹੀਂ।
ਇਹ ਸਮੁੱਚੀ ਕੌਮ ਤਾਂ ਤਰਲੇ ਮਾਰਨ ਦੀ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਜੇ ਕਰਵਾ ਦਿੰਦੇ।
ਹੂੰ
ਹਾਂਜੀ, ਕਦੋਂ ਤੋਂ ਲੈ ਕੇ, ਮੇਰਾ ਖਿਆਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਕਾਰਜਕਾਰੀ ਜਥੇਦਾਰ ਰਹੇ ਨੇ, ਦੋ ਹਜ਼ਾਰ ਤੇਈ ਤੱਕ ਪੰਜ ਸਾਲ ਰਹੇ ਨੇ।
ਹੂੰ ਹੂੰ
ਪੰਜਾਂ ਸਾਲਾਂ 'ਚ ਤਾਂ ਕੋਈ ਮਸਲਾ ਹੱਲ ਨਹੀਂ ਹੋਇਆ। ਪੰਜਾਂ ਸਾਲਾਂ 'ਚ ਤੇ ਹਜ਼ੂਰ ਸਾਹਿਬ ਤਖਤ, ਪਟਨਾ ਸਾਹਿਬ ਤਖਤ ਅਗਲਿਆਂ ਨੇ ਕਬਜ਼ੇ 'ਚ ਲੈ ਲਿਆ, ਦਿੱਲੀ ਕਮੇਟੀ ਕਬਜ਼ੇ 'ਚ ਲੈ ਲਈ, ਹਰਿਆਣਾ ਕਮੇਟੀ ਵੱਖਰੀ ਬਣਾਤੀ, ਹਾਂਜੀ, ਹੋਰ ਕਈ ਕੁਝ ਕਰਤਾ।
ਹੂੰ ਹੂੰ ਜਦੋਂ ਤੁਸੀਂ ਇਸ ਤਰ੍ਹਾਂ ਦੇ ਸਵਾਲ ਚੁੱਕਦੇ ਹੋ, ਫਿਰ ਲੋਕ ਹੋਰ ਸਵਾਲ ਚੁੱਕ ਲੈਂਦੇ, ਕਹਿੰਦੇ ਜਦੋਂ ਤੁਸੀਂ ਭਾਈਵਾਲ ਸੀਗੇ ਬੀਜੇਪੀ ਦੇ ਨਾਲ, ਜਦੋਂ ਬੀਜੇਪੀ ਦੀ ਸਰਕਾਰ ਸੀਗੀ, ਉਦੋਂ ਤੁਸੀਂ ਸੈਂਟਰ ਦੇ ਵਿੱਚ ਵਜ਼ੀਰੀਆਂ ਵੀ ਮਾਣ ਲਈਆਂ ਅਕਾਲੀਆਂ ਨੇ, ਔਰ ਉਦੋਂ ਤੁਸੀਂ ਇਹ ਮਸਲੇ ਕਿਉਂ ਨਹੀਂ ਉਸ ਤਰੀਕੇ ਦੇ ਨਾਲ ਚੁੱਕੇ, ਕਿਉਂ ਨਹੀਂ ਤੁਸੀਂ ਇਹ ਗੱਲਾਂ ਰੱਖੀਆਂ?
ਤੇ
ਕਹਿੰਦੇ ਹੁਣ ਜਦੋਂ ਲਾਹ ਕੇ ਅਗਲਿਆਂ ਨੇ ਪਾਸੇ ਕਰਤਾ ਜਾਂ ਰਿਸ਼ਤਾ ਟੁੱਟ ਗਿਆ ਅਕਾਲੀਆਂ ਦਾ ਬੀਜੇਪੀ ਨਾਲ, ਉਦੋਂ ਬੜਾ ਜ਼ੋਰ ਸ਼ੋਰ ਦੇ ਨਾਲ ਬੀਜੇਪੀ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ ਜਾਂ ਬੀਜੇਪੀ ਦੇ ਖਿਲਾਫ ਬੋਲਿਆ ਜਾ ਰਿਹਾ। ਇਸ ਤਰ੍ਹਾਂ ਬੀਜੇਪੀ, ਈਵਨ ਬੀਜੇਪੀ ਦੇ ਲੀਡਰ ਇਹ ਗੱਲ ਕਹਿਣ ਲੱਗ ਗਏ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਜਿੰਨਾ ਚਿਰ ਅਕਾਲੀ ਦਲ ਦੀ ਭਾਰਤੀ ਜਨਤਾ ਪਾਰਟੀ ਨਾਲ ਸਾਂਝ ਰਹੀ ਹੈ,
ਹੂੰ
ਨਾ ਤੇ ਉਹਨਾਂ ਨੇ ਦਿੱਲੀ ਕਮੇਟੀ ਵੱਲ ਝਾਕਿਆ ਤੇ ਨਾ ਉਹਨਾਂ ਨੇ ਤਖਤ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਵੱਲ ਝਾਕਿਆ ਸੀ, ਤੇ ਨਾ ਹੀ ਉਹਨਾਂ ਨੇ ਹਰਿਆਣਾ ਕਮੇਟੀ ਜਿਹੜੀ ਆ ਧੌਣ ਤੇ ਗੋਡਾ ਧਰ ਕੇ ਸ਼੍ਰੋਮਣੀ ਕਮੇਟੀ ਕੋਲੋਂ ਖੋਹੀ ਸੀ, ਕਦੇ ਜ਼ਰੂਰਤ ਨਹੀਂ ਸੀ ਪਈ।
ਹੂੰ
ਹਾਂ, ਠੀਕ ਹੈ ਕਿ ਉਹਨਾਂ ਨੇ ਸਾਡੀਆਂ ਜਿਹੜੀਆਂ ਅਹ ਸਿੱਖ ਕੌਮ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਉਹਨਾਂ ਨੇ ਅਣਗੌਲਿਆ ਕੀਤਾ।
ਹੂੰ
ਸ਼ਾਇਦ ਵਾਜਪਾਈ ਸਾਹਿਬ ਹੁੰਦੇ ਤੇ ਉਹ ਸਥਿਤੀ ਅਜਿਹੀ ਪੈਦਾ ਨਾ ਹੁੰਦੀ।
ਹੂੰ
ਉਹਨਾਂ ਦਾ ਵਿਹਾਰ ਕੁਝ ਹੋਰ ਸੀ, ਇਹਨਾਂ ਦਾ ਵਿਹਾਰ ਕੁਝ ਹੋਰ ਹੈ।
ਹੂੰ
ਪਰ ਫਿਰ ਵੀ ਦੋ ਹਜ਼ਾਰ ਉੱਨੀ ਚ ਆਣ ਕੇ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਇਹਨਾਂ ਨੇ ਜਿਹੜੀ ਨੋਟੀਫਿਕੇਸ਼ਨ ਜਾਰੀ ਵੀ ਕੀਤੀ ਬੰਦੀ ਸਿੰਘਾਂ ਦੀ, ਉਹ ਵੀ ਜਿਹੜੀ ਇੱਕ ਤਰ੍ਹਾਂ ਰੱਦ ਹੀ ਕਰਤੀ, ਉਹਦੇ ਤੋਂ ਮੁੱਕਰ ਗਏ।
ਹੂੰ ਹੂੰ ਹੂੰ
ਹਾਂਜੀ, ਬਹੁਤ ਕੁਛ ਹੈ।
ਹੂੰ
ਅਕਾਲੀ ਦਲ ਆਪਦੇ ਤੌਰ ਤੇ ਲੰਬੇ ਸਮੇਂ ਤੋਂ ਜਦੋਂ ਸੱਤਾ ਸੀ, ਈਵਨ ਕਿ ਇੱਥੋਂ ਤੱਕ ਕਿ ਜਦੋਂ ਦੋ ਹਜ਼ਾਰ ਚੌਦਾਂ ਚ ਇਹਨਾਂ ਦੀ ਸਰਕਾਰ ਬਣ ਗਈ ਸੀ, ਉਸ ਤੋਂ ਪਹਿਲਾਂ ਵੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸਮੇਂ ਵੀ, ਔਰ ਜਦੋਂ ਦੋ ਹਜ਼ਾਰ ਚੌਦਾਂ ਚ ਇਹਨਾਂ ਦੀ ਸਰਕਾਰ ਬਣ ਗਈ ਉਸ ਤੋਂ ਬਾਅਦ ਵੀ ਸਾਡੀਆਂ ਕੋਸ਼ਿਸ਼ਾਂ ਜਾਰੀ ਰਹੀਆਂ।
ਹੂੰ
ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਹੀ ਇਹਨਾਂ ਦਾ ਜਿਹੜਾ ਵਿਹਾਰ ਹੈ, ਜਦੋਂ ਕੇਂਦਰ ਸਰਕਾਰ ਬਣ ਗਈ ਹੈ ਬੀਜੇਪੀ ਦਾ ਪੰਜਾਬ 'ਚ ਅਕਾਲੀ ਦਲ ਦੇ ਨਾਲ ਵਿਹਾਰ ਹੀ ਹੋਰ ਹੋ ਗਿਆ ਸੀਗਾ, ਇਹਨਾਂ ਨੇ ਧੌਣ ਤੇ ਗੋਡਾ ਰੱਖਤਾ ਸੀਗਾ।
ਹੂੰ ਹੂੰ ਚਲੋ ਆਪਾਂ ਇਸੇ ਮਸਲੇ ਤੇ ਆਈਏ ਤੁਹਾਡੇ ਵਾਲੇ ਪਾਸੇ ਵਲਟੋਹਾ ਜੀ। ਜਦੋਂ ਮੈਨੂੰ ਯਾਦ ਆ, ਜਦੋਂ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਜਾਂ ਬਾਕੀ ਅਕਾਲੀਆਂ ਨੂੰ ਸਜ਼ਾ ਲਾਈ ਗਈ ਹੈ, ਔਰ ਉਦੋਂ ਸਪੈਸ਼ਲੀ ਤਫਸੀਲ ਤੋਂ ਤੁਹਾਡਾ ਨਾਂ ਲਿਆ ਗਿਆ ਕਿ ਵਿਰਸਾ ਸਿੰਘ ਵਲਟੋਹਾ ਹੁਣਾਂ ਨੂੰ ਔਰ ਸਰਨਾ ਹੁਣਾਂ ਨੂੰ ਤਾਂ ਚਲੋ ਤਨਖਾਹੀਆ ਕਰਾਰ ਦਿੱਤਾ ਹੀ ਗਿਆ, ਔਰ ਵਿਰਸਾ ਸਿੰਘ ਵਲਟੋਹਾ ਹੁਣਾਂ ਨੇ ਜੇ ਕੁਝ ਹੁਣ ਬਦਕਲਾਮੀ ਜਾਂ ਕੋਈ ਪੁੱਠਾ ਸਿੱਧਾ ਬੋਲੇ ਤਾਂ ਫਿਰ ਸਖਤ ਫੈਸਲਾ ਲੈਣਾ ਪਊਗਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਇਸ ਤਰ੍ਹਾਂ ਦਾ ਬਿਆਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸੀਗਾ, ਔਰ ਉਸ ਤੋਂ ਬਾਅਦ ਵੀ ਤੁਸੀਂ ਹੁਣ ਲਗਾਤਾਰ ਪੋਸਟਾਂ ਪਾ ਰਹੇ ਹੋ, ਲਗਾਤਾਰ ਬੋਲ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਗਾ ਕਿ ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੋਰ ਸਖਤ ਹੋ ਸਕਦੀ ਹੈ ਤੁਹਾਡੇ ਤੇ?
ਤੇ ਦੇਖੋ, ਜਿਸ ਤੱਕ ਧਾਰਮਿਕ ਮਰਿਆਦਾ ਨੂੰ ਮੈਂ ਵੀ ਸਮਝਦਾ ਹਾਂ,
ਹੂੰ
ਹਾਂਜੀ, ਗੁਰਮਤਿ ਪੜ੍ਹੀ ਹੈ ਤੇ ਮੈਂ ਜਿੰਨੀ ਕੁ ਵੀ ਗੱਲ ਕਰਦਾ, ਜੋ ਮੇਰਾ ਇੱਕ ਸਿੱਖ ਦਾ ਅਧਿਕਾਰ ਆ, ਉਹਦੇ ਵਿੱਚ ਰਹਿ ਕੇ ਕਰ ਰਿਹਾ।
ਹੂੰ ਹੂੰ
ਔਰ ਖਾਸ ਕਰਕੇ ਆ ਜਿਹੜੀ ਵੀਡੀਓ ਇਹ ਇਹ ਤਾਂ ਵਾਇਰਲ ਮੈਂ ਨਹੀਂ ਕੀਤੀ।
ਹੂੰ
ਇਹ ਤੇ ਵਾਇਰਲ ਵੀਡੀਓ ਨੂੰ ਮੈਂ ਇਸ ਕਰਕੇ ਪੋਸਟ ਕੀਤਾ ਆ ਕਿ ਲੋਕਾਂ ਨੂੰ ਦੱਸ ਸਕਾਂ ਕਿ ਇਹ ਉਹ ਵੀਡੀਓ ਆ, ਕਿਉਂਕਿ ਮੈਂ ਤੇ ਵਿੱਚ ਨਜ਼ਰ ਆ ਨਹੀਂ ਰਿਹਾ, ਕਿ ਜਿਸ ਦਿਨ ਪੰਦਰਾਂ ਅਕਤੂਬਰ ਨੂੰ ਮੈਨੂੰ ਪੇਸ਼ ਪੇਸ਼ੀ ਵਾਸਤੇ ਬੁਲਾਇਆ ਗਿਆ ਸੀਗਾ, ਇਹ ਮੇਰੇ ਨਾਲ ਪੇਸ਼ੀ ਸਮੇਂ ਦੀ ਵਾਰਤਾਲਾਪ ਹੈ
ਹੂੰ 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 ਬਿਲਕੁਲ।
ਜੀ।
ਹੂੰ ਨਹੀਂ, ਮੈਨੂੰ ਇਹ ਦੱਸੋ, ਜਥੇਦਾਰ ਸਾਹਿਬ ਨੂੰ ਪਹਿਲਾਂ ਹੀ ਤੁਹਾਡੇ ਤੇ ਨਾਰਾਜ਼ਗੀ ਸੀ, ਇਸੇ ਕਰਕੇ ਖੈਰ ਬੁਲਾਇਆ ਗਿਆ ਸੀਗਾ, ਇਸੇ ਕਰਕੇ ਜ਼ਿਆਦਾ ਤਲਖੀ ਸੀਗੀ ਉਹਨਾਂ ਨੂੰ?
ਨਹੀਂ ਚਲੋ, ਮੈਂ ਇਸ ਪਾਸੇ ਨਹੀਂ ਪੈਣਾ ਚਾਹੁੰਦਾ। ਉਹਨਾਂ ਦਾ ਅਧਿਕਾਰ ਖੇਤਰ ਆ, ਉਹਨਾਂ ਨੇ ਕਿਉਂ ਬੁਲਾਇਆ, ਪਹਿਲਾਂ ਦੀ ਤਰੱਕੀ ਕਰਕੇ ਸੀ ਜਾਂ ਪਹਿਲਾਂ ਤੋਂ ਮੈਥੋਂ ਉਹਨਾਂ ਨੂੰ ਕੋਈ ਇਤਰਾਜ਼ ਸੀਗਾ ਜਾਂ ਕੀ ਸੀਗਾ, ਪਰ ਉਹਨਾਂ ਨੇ ਬੁਲਾ ਲਿਆ, ਆਪਾਂ ਚਲੇ ਗਏ।
ਹੂੰ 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 ਜੀ ਹੂੰ
ਉਹਨਾਂ ਨੇ ਹੁਕਮ ਦਿੱਤਾ, ਆਪਾਂ ਪ੍ਰਵਾਨ ਕਰ ਲਿਆ, ਠੀਕ ਹੈ।
ਹੂੰ
ਪਰ ਮੇਰੀ ਇਹ ਵੀਡੀਓ ਦੀ ਮੰਗ ਲੰਬੇ ਸਮੇਂ ਤੋਂ ਆ।
ਹੂੰ
ਸੋਲਾਂ ਅਕਤੂਬਰ ਨੂੰ ਜਿਹੜੇ ਉਹਨਾਂ ਨੇ ਮੇਰੇ ਤੇ ਦੋਸ਼ ਲਾਏ ਸੀ, ਉਹਨਾਂ ਦੇ ਸਬੂਤ ਮੇਰੀ ਲੰਬੇ ਸਮੇਂ ਤੋਂ ਮੰਗ ਹੈ। ਮੇਰਾ ਪਰਿਵਾਰ ਕਾਹਲਾ ਪੈਂਦਾ, ਮੇਰੀ ਪਤਨੀ ਕਾਹਲੀ ਪੈਂਦੀ ਹੈ ਕਿ ਸਾਨੂੰ ਮੰਗ ਕਰਨ ਦਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਸੋਲਾਂ ਅਕਤੂਬਰ ਨੂੰ ਜਿਹੜੇ ਦੋਸ਼ ਲਾਏ ਸੀ ਉਹ ਸਾਹਮਣੇ ਪੇਸ਼ ਕਰਨ, ਕਿਉਂਕਿ ਸਾਰੇ ਪਰਿਵਾਰ ਨੂੰ ਟਾਰਗੇਟ ਕੀਤਾ ਗਿਆ।
ਹੂੰ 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 ਹੂੰ
ਤੁਹਾਨੂੰ ਤੇ ਚਲੋ ਕਰਨਾ ਕਰਨਾ ਹੀ ਕਰਨਾ ਸੀਗਾ। ਸਾਰੇ ਪਰਿਵਾਰ ਦੇ ਉੱਤੇ ਬੜੇ ਭੈੜੇ ਭੈੜੇ ਸਵਾਲ ਜਿਹੜੇ ਆ ਕਈਆਂ ਨੇ ਕੀਤੇ ਆ। ਹਾਂਜੀ, ਉਹ ਉਸ ਗੱਲ ਨੂੰ ਲੈ ਕੇ ਜਿਹੜਾ ਮੈਂ ਤਾਂ ਫਿਰ ਵੀ ਉਹਨਾਂ ਨੂੰ ਰੋਕਿਆ ਹੋਇਆ। ਮੈਂ ਕਿਹਾ ਕੋਈ ਨਹੀਂ, ਸਮਾਂ ਆਊਗਾ ਫਿਰ ਦੇਖ ਲਾਂਗੇ।
ਹੂੰ ਹੂੰ ਪਰ ਇਹ ਗੱਲ ਹੈ ਕਿ ਹੁਣ ਇਹ ਜਿੱਦਾਂ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਪੋਸਟ ਵੀ ਪਾਈ ਗਈ, ਕਹਿੰਦੇ ਕਿ ਟਾਰਗੇਟ ਕੀਤਾ ਜਾ ਰਿਹਾ, ਉਹ ਕਿਤੇ ਨਾ ਕਿਤੇ ਅਕਾਲੀਆਂ ਨੂੰ ਹੀ ਅੰਦਰੋਂ ਅੰਦਰ ਹੀ ਸ਼ਾਇਦ ਕਹਿ ਰਹੇ ਕਿ ਅਕਾਲੀ ਹੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਭਾਵੇਂ ਫੇਕ ਅਕਾਊਂਟ ਬਣਾ ਕੇ ਪੋਸਟਾਂ ਪਾਉਣੀਆਂ ਹੋਣ ਜਾਂ ਕਮੈਂਟ ਕਰਨੇ ਹੋਣ।
ਯਾਰ ਫੇਕ ਅਕਾਊਂਟ ਕਿਹਨੇ ਬਣਾਇਆ, ਉਹਦੀ ਜਾਂਚ ਕਰਵਾ ਲਓ।
ਹੂੰ ਹੂੰ ਜੀ
ਉਹ ਤਾਂ ਵੱਡਾ ਮਸਲਾ ਨਹੀਂ ਹੈ ਨਾ। ਉਹ ਤਾਂ ਮੇਰਾ ਖਿਆਲ ਪੰਜਾਂ ਮਿੰਟਾਂ ਦਾ ਵੀ ਨਹੀਂ ਮਸਲਾ।
ਹੂੰ
ਤੇ ਕਿਹਨੇ ਬਣਾਇਆ, ਉਹਦੇ ਪਿੱਛੇ ਕੌਣ ਆ, ਉਹ ਆਪੇ ਪਤਾ ਲੱਗ ਜੂਗਾ।
ਹੂੰ ਹੂੰ
ਹੁਣ ਫੇਕ ਅਕਾਊਂਟ ਜੇ ਕਿਸੇ ਨੇ ਬਣਾਇਆ ਵੇ ਤਾਂ ਉਹਦੇ ਚੋਂ ਕੱਢ ਕੀ ਲਿਆ, ਹੁਣ ਬਣਾਇਆ ਕਿਹਨੇ ਆ,
ਹੂੰ ਹੂੰ
ਇਹ ਇਹਦੇ ਨਹੀਂ ਨਾ ਪਤਾ ਵੀ ਸਿੰਘ ਸਾਹਿਬ ਦੇ ਪੱਖ ਵੱਲੋਂ ਬਣਿਆ ਜਾਂ ਕਿਸੇ ਨੇ ਸ਼ਰਾਰਤ ਨਾਲ ਬਣਾਇਆ ਹੈ, ਜਾਂ ਕਿਸੇ ਜਿਹੜੀਆਂ ਅਕਾਲੀ ਦਲ ਦੀਆਂ ਤੇ ਸਿੰਘ ਸਾਹਿਬ ਦੇ ਵਿੱਚ ਪਾੜਾ ਵਧਾਉਣ ਵਾਲੀਆਂ ਸ਼ਕਤੀਆਂ ਨੇ ਕਿਸੇ ਨੇ, ਉਹਨਾਂ ਨੇ ਸ਼ਰਾਰਤ ਕੀਤੀ ਹੈ।
ਉਹਦੇ ਤੇ ਵੀ ਤੁਸੀਂ ਪੋਸਟ ਪਾਤੀ ਸੀ ਕਿ ਇਹ ਤਾਂ ਨਹੀਂ ਕਿ ਕਿਤੇ ਜਥੇਦਾਰ ਸਾਹਿਬ ਦੇ ਕਿਸੇ ਕਰੀਬੀ ਨੇ ਹਮਦਰਦੀ ਲੈਣ ਵਾਸਤੇ ਜਾਂ ਅਕਾਲੀਆਂ ਨੂੰ ਟਾਰਗੇਟ ਕਰਨ ਵਾਸਤੇ ਬਣਾਤਾ ਹੋਵੇ, ਪਾੜਾ ਵਧਾਉਣ ਲਈ ਪਾਤਾ ਹੋਵੇ। ਤੁਸੀਂ ਉਦੋਂ ਵੀ ਇਸ ਤਰ੍ਹਾਂ ਦੀ ਪੋਸਟ ਪਾਤੀ ਸੀ ਪਿਛਲੇ ਦਿਨੀ ਵੀ।
ਨਹੀਂ, ਮੈਂ ਤਾਂ ਮੈਂ ਪਾਈ ਆ, ਮੈਂ ਤਾਂ ਸਾਰਾ ਹੀ ਮੈਂ ਕਿਹਾ ਸ਼ਰਾਰਤ ਵੀ ਕਿਸੇ ਦੀ ਹੋ ਸਕਦੀ ਹੈ।
ਹੂੰ ਹੂੰ
ਹਾਂਜੀ, ਕਿਸੇ ਨਜ਼ਦੀਕੀ ਨੇ ਵੀ ਬਣਾਇਆ ਹੋ ਸਕਦਾ ਕਿ ਹਮਦਰਦੀ ਲੈਣ ਵਾਸਤੇ ਬਣਾਇਆ ਹੋ ਸਕਦਾ ਹੈ।
ਹੂੰ ਹੂੰ ਹੂੰ
ਹਾਂਜੀ, ਪਰ ਮੇਰਾ ਮੋਟਾ ਜਿਹਾ ਰੂਪ ਕਹਿਣ ਦਾ ਸੀਗਾ ਕਿ ਜਿੰਨਾ ਕੁ ਮੈਂ ਸਮਝਦਾ ਵੀ ਅਕਾਲੀ ਦਲ ਇਸ ਤਰ੍ਹਾਂ ਨਹੀਂ ਕਰ ਸਕਦਾ।
ਹੂੰ
ਅਕਾਲੀ ਦਲ ਇਸ ਤਰ੍ਹਾਂ ਨਹੀਂ ਕਰ ਸਕਦਾ, ਭਾਵੇਂ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ, ਉਹ ਇੱਥੋਂ ਤੱਕ ਕਦੇ ਵੀ ਨਹੀਂ ਕਰ ਸਕਦਾ।
ਹੂੰ
ਅਕਾਲੀ ਦਲ ਨੇ ਤੇ ਅਹ ਡਰਦਿਆਂ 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 ਹੀ ਜਿਹੜਾ ਆ ਆਪਦਾ ਇੱਥੋਂ ਤੱਕ ਘਾਣ ਕਰਵਾਇਆ ਆ।
ਹੂੰ ਹੂੰ
ਹਾਂਜੀ, ਤੇ ਕਦੇ ਆਹ ਨਾ ਹੋ ਜੇ, ਕਦੇ ਆਹ ਨਾ ਹੋ ਜੇ, ਤੇ ਚਲੋ ਜੋ ਹੋ ਗਿਆ ਉਹ ਅਕਾਲੀ ਦਲ ਜਾਣੇ, ਉਹਦੀ ਲੀਡਰਸ਼ਿਪ ਜਾਣੇ, ਮੈਂ ਪਰ ਇਹ ਤੇ ਮੇਰਾ ਨਿੱਜੀ ਹੈ ਨਾ ਜੀ, ਆਹ ਤੇ ਮੇਰਾ ਮਸਲਾ ਨਿੱਜੀ ਹੈ, ਤੇ ਇਸੇ ਕਰਕੇ ਮੈਂ ਉਹਨੂੰ ਅਹ, ਕੀ ਕਹਿੰਦੇ ਉਹਦਾ ਵੈਟ ਕਰਨ ਵਾਸਤੇ ਇਹ ਵੀਡੀਓ ਜਿਹੜੀ ਹੈ ਮੇਰੇ ਨਾਲ ਸੰਬੰਧਿਤ ਹੈ, ਉਹ ਦੱਸਣ ਵਾਸਤੇ ਮੈਂ ਜਿਹੜਾ ਹੈ ਵੀਡੀਓ ਅਪਲੋਡ ਕੀਤੀ।
ਹੂੰ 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 ਅੱਛਾ, ਚਲੋ ਮੈਨੂੰ ਇੱਕ ਦੋ ਮਿੰਟ ਮੈਂ ਹੋਰ ਲੈਣੇ ਤੁਹਾਡੇ। ਮੈਨੂੰ ਪਤਾ ਤੁਹਾਨੂੰ ਬਹੁਤ ਸਾਰੇ ਕਾਲਸ ਆ ਰਹੇ ਹੋਣਗੇ ਕਿਉਂਕਿ ਵੀਡੀਓ ਤੁਸੀਂ ਪੋਸਟ ਕੀਤਾ, ਔਰ ਇਹਦੇ ਬਾਕੀ ਦੀ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੋ ਸਵਾ ਦੋ ਘੰਟੇ ਦੀ ਗੱਲਬਾਤ ਆ, ਉਹਦਾ ਤੁਸੀਂ ਕਈ ਦਫਾ ਜ਼ਿਕਰ ਕੀਤਾ, ਫੋਨ ਤੇ ਵੀ ਕਈ ਦਫਾ ਜ਼ਿਕਰ ਕੀਤਾ।
ਪੌਣੇ ਦੋ ਘੰਟੇ, ਪੌਣੇ ਦੋ ਘੰਟੇ, ਲਗਭਗ ਪੌਣੇ ਦੋ ਘੰਟੇ।
ਪੌਣ ਹਾਂ ਠੀਕ ਹੈ। ਔਰ ਉਹਦੇ ਵਿੱਚ ਹੋਰ ਕੀ ਕੁਝ ਸੀਗਾ ਵਲਟੋਹਾ ਜੀ? ਕੀ ਇਸੇ ਤਰ੍ਹਾਂ ਦੀ ਤਲਖੀ ਸੀਗੀ, ਕੀ ਇਸੇ ਤਰ੍ਹਾਂ ਦੀ ਗੱਲਬਾਤ ਸੀ, ਜਾਂ ਪਹਿਲਾਂ ਠੰਡੇ ਮਤੇ ਨਾਲ ਗੱਲ ਹੋਈ ਔਰ ਆਖਰ ਦੇ ਵਿੱਚ ਅਖੀਰਲੇ ਜਿਹੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਤਲਖੀ ਹੋ ਗਈ?
ਇਹ ਠੰਡੇ ਮਤੇ 'ਚ ਵੀ ਹੋਈ ਆ, ਸ਼ੁਰੂ 'ਚ ਠੰਡੇ ਮਤੇ ਸੀਗੇ, ਪਰ ਉਦੋਂ ਵੀ ਜਥੇਦਾਰ ਸਾਹਿਬ ਜਿਹੜੇ ਆ ਉਹ ਸਰਵੱਟੇ ਦੇ ਜ਼ਰੂਰ ਲਈ ਜਾਂਦੇ ਸੀਗੇ।
ਹੂੰ ਹੂੰ
ਹਾਂਜੀ, ਤੇ ਬਾਅਦ 'ਚ ਤੇ ਫਿਰ ਬਹੁਤ ਗਰਮ ਹੁੰਦੇ ਗਏ, ਤੈਸ਼ 'ਚ ਹੀ ਆਈ ਗਏ।
ਹੂੰ
ਤੈਸ਼ 'ਚ ਆਣ ਕੇ ਉਹਨਾਂ ਨੇ, ਮੈਂ ਕਹਿੰਦਾ ਕਿ ਤੈਸ਼ 'ਚ ਆਣ ਕੇ ਜੋ ਕੁਛ ਉਹਨਾਂ ਨੇ ਪ੍ਰਗਟਾਵੇ ਕੀਤੇ ਆ ਨਾ, ਜੋ ਕੁਝ ਉਹਨਾਂ ਸਵੀਕਾਰ ਕੀਤਾ ਆ, ਸ਼ਾਇਦ ਉਹਨਾਂ ਦਾ ਕੰਟਰੋਲ ਨਹੀਂ ਰਿਹਾ।
ਹੂੰ
ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਆ, ਪਰ ਜੋ ਮੈਂ ਜਾਤੀ ਤੌਰ ਤੇ ਮਹਿਸੂਸ ਕੀਤਾ, ਫੀਲ ਕੀਤਾ ਕਿ ਜਥੇਦਾਰ ਸਾਹਿਬ ਗੁੱਸੇ 'ਚ ਆਣ ਕੇ ਜਾਂ ਤੈਸ਼ 'ਚ ਆਣ ਕੇ ਆਪਦਾ ਕੰਟਰੋਲ ਛੱਡ ਗਿਆ, ਤੇ ਹੋ ਸਕਦਾ ਕਿ ਉਹਨਾਂ ਦਾ ਕੰਟਰੋਲ ਹੋਵੇ।
ਹੂੰ
ਮੈਂ ਇਹਦੇ ਬਾਰੇ ਨਹੀਂ, ਮੇਰੇ ਕੋਲ ਕੋਈ ਪੈਮਾਨਾ ਨਹੀਂ ਗਾ, ਮੇਰੇ ਕੋਲ ਕੋਈ ਮੀਟਰ ਨਹੀਂ ਗਾ, ਥਰਮਾਮੀਟਰ ਨਹੀਂ ਗਾ।
ਹੂੰ ਅੱਛਾ, ਗਿਆਨੀ ਰਘਬੀਰ ਸਿੰਘ ਹੁਣਾਂ ਨੇ ਕੋਈ ਇੰਟਰਵੈਂਸ਼ਨ ਕੀਤਾ ਇਸ ਤਰ੍ਹਾਂ ਫਿਰ ਜਦੋਂ ਗਿਆਨੀ ਹਰਪ੍ਰੀਤ ਸਿੰਘ ਬੋਲ ਰਹੇ ਸੀਗੇ ਜਾਂ ਇਸ ਤਰ੍ਹਾਂ ਦੀ ਤਲਖੀ ਹੋਈ?
ਹਾਂਜੀ,
ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇੰਟਰਵੈਂਸ਼ਨ ਕੀਤਾ ਵਿੱਚ, ਉਹਨਾਂ ਨੇ ਦਖਲ ਦਿੱਤਾ ਵਿੱਚ ਵੀ ਇਸ ਤਰ੍ਹਾਂ ਨਾ ਬੋਲੋ, ਸ਼ਾਂਤੀ ਨਾਲ ਹੋ ਸਕਦਾ ਮਸਲਾ ਹੱਲ, ਸ਼ਾਂਤੀ ਨਾਲ ਗੱਲ ਕਰ ਲਓ?
ਬਹੁਤ ਘੱਟ।
ਹੂੰ
ਇੱਕ ਸਿੰਘ ਸਾਹਿਬ ਸੀਗੇ, ਮੇਰਾ ਖਿਆਲ ਹੈ ਸਿੰਘ ਸਾਹਿਬ ਗਿਆਨੀ ਬਲਜੀਤ ਸਿੰਘ ਜੀ, ਗ੍ਰੰਥੀ ਨੇ ਦਰਬਾਰ ਸਾਹਿਬ ਦੇ।
ਜੀ।
ਜਦੋਂ ਇਹ ਬਹੁਤ ਜ਼ਿਆਦਾ ਗਰਮ ਹੋ ਗਏ ਸੀ ਤੇ ਉਦੋਂ ਉਹਨਾਂ ਨੇ ਬਾਂਹ ਤੋਂ ਫੜ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਨਹੀਂ ਸੀ ਰੁਕੇ।
ਹੂੰ
ਉਹ ਅਜੇ ਉਹ ਉਹ ਤੇ ਵੀਡੀਓ ਆਈ ਨਹੀਂ ਨਾ ਸਾਹਮਣੇ ਜੀ।
ਹੂੰ ਹੂੰ ਹੂੰ
ਹਾਂਜੀ, ਤੇ ਇਹਨਾਂ ਨੇ ਤੇ ਬਹੁਤ ਜ਼ਿਆਦਾ ਪ੍ਰਗਟਾਵੇ ਕੀਤੇ ਆ। ਹਾਂਜੀ, ਜਿਹੜੇ ਕਾਂਗਰਸ ਬਾਰੇ ਤੇ ਮੌਜੂਦਾ ਸਰਕਾਰ ਬਾਰੇ, ਪੰਜਾਬ ਦੀ ਬਾਰੇ, ਦਿੱਲੀ ਵਾਲੀ ਸਰਕਾਰ ਬਾਰੇ।
ਹੂੰ
ਹਾਂਜੀ, ਤੇ ਹੁਣ ਚਲੋ ਉਹਨਾਂ ਦਾ ਅਧਿਕਾਰ ਹੈ ਜੀ, ਉਹਨਾਂ ਦੇ ਬੜੀ ਵੱਡੀ ਪਦਵੀ ਤੇ ਨੇ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿੰਨਾ ਕੁ ਮਰਿਆਦਾ ਨੂੰ ਜਾਣਦੇ ਆ ਉਹਦੇ ਮੁਤਾਬਕ ਇਹ ਸਹੀ ਨਹੀਂ।
ਠੀਕ ਹੈ, ਠੀਕ ਹੈ ਵਲਟੋਹਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ pro punjab tv ਦੇ ਨਾਲ ਜੁੜੇ, ਬਹੁਤ ਬਹੁਤ ਮਿਹਰਬਾਨੀ, thank you. ਤਾਂ ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਸੀਗੇ। ਵਿਰਸਾ ਸਿੰਘ ਵਲਟੋਹਾ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ ਫੇਸਬੁੱਕ ਤੇ।